ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੀਜੇ ਪਾਤਸ਼ਾਹ ਫਰਮਾਨ ਕਰ ਰਹੇ ਨੇ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ, ਸਤਿਗੁਰੂ ਅੱਗੇ ਢਹਿ ਪਉ ਸਭ ਕਿਛ ਜਾਣੀ ਜਾਣ। ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਸਾਡੇ ਅੰਦਰ ਵਿਚਾਰ ਚੱਲਦੇ ਨੇ ਨਾ, ਅਨਨੈਸੈਸਰੀ ਜਿਹੜੇ ਥਾਟਸ ਚੱਲਦੇ ਆ, ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡ ਦਿਓ, ਕਿਉਂਕਿ ਜਦੋਂ ਆਪਾਂ ਇਹਨਾਂ ਥਾਟਸ ਤੋਂ ਪਾਸੇ ਹੋਵਾਂਗੇ, ਵਿਚਾਰਾਂ ਤੋਂ ਰਹਿਤ ਹੋਵਾਂਗੇ, ਤਾਂ ਕਹਿੰਦੇ ਉੱਥੇ ਸਤਿਗੁਰੂ ਦਾ ਸ਼ਬਦ, ਉਸ ਪ੍ਰਕਾਸ਼ ਰੂਪ ਪਿਤਾ ਨੇ ਜਿਹੜਾ ਬ੍ਰਹਿਮੰਡ 'ਚ ਨਾਮ ਚਲਾਇਆ ਹੋਇਆ, ਉਹ ਸਾਨੂੰ ਸੁਣਨਾ ਸ਼ੁਰੂ ਹੋ ਜਾਏਗਾ। ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹੀ ਢਹਿ ਢੇਰੀ ਹੋਣਾ ਚਾਹੀਦਾ, ਉਹਨਾਂ ਦਾ ਨਾਮ ਹੀ ਜਪਣਾ ਚਾਹੀਦਾ, ਜਿਹੜੇ ਸਾਰਾ ਕੁਝ ਜਾਣਦੇ ਨੇ, ਜਿਨ੍ਹਾਂ ਨੇ ਇਹ ਸ਼ਬਦ ਪ੍ਰਗਟ ਕੀਤਾ, ਜਿਨ੍ਹਾਂ ਨੇ ਸੰਸਾਰ ਬਣਾਇਆ। ਫਿਰ ਫਰਮਾਨ ਕਰਦੇ ਨੇ, ਆਸਾ ਮਨਸਾ ਜਲਾਏ ਤੂੰ ਹੋਏ ਰਹੋ ਮਹਿਮਾਨ, ਸਤਿਗੁਰ ਕੇ ਭਾਣੇ ਪੀ ਚੱਲੈ ਤਾਂ ਦਰਗਹਿ ਪਾਵੇ ਮਾਣ। ਕਹਿੰਦੇ ਫਿਰ ਜਿਹੜਾ ਆਸਾ ਤੇ ਮਨਸਾ, ਇਹ ਜਿਹੜੀਆਂ ਦੋ ਚੀਜ਼ਾਂ ਕਰਕੇ ਸੰਸਾਰ ਇੱਧਰ ਉੱਧਰ ਦੌੜਦਾ ਫਿਰਦਾ ਨਾ, ਕਿਉਂਕਿ ਆਸ ਲੱਗੀ ਹੋਈ ਹੈ ਸਾਨੂੰ ਇਹ ਚੀਜ਼ ਮਿਲੇਗੀ ਜਾਂ ਇਹ ਚੀਜ਼ ਮਿਲੇਗੀ, ਤੇ ਜਿਹੜੀ ਮਨਸਾ ਹੈ ਉਹ ਮਨ ਦੇ ਵਿੱਚ ਵਸਾ ਵੀ ਲੈਂਦਾ ਵੀ ਇਹ ਚੀਜ਼ ਮੇਰੀ ਹੈ, ਮੈਨੂੰ ਮਿਲਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਪਰ ਜੇ ਮਿਲ ਵੀ ਜਾਵੇ ਤਾਂ ਵੀ ਤਾਂ ਛੱਡ ਕੇ ਜਾਣੀ ਹੈ, ਨਾਸ਼ਵਾਨ ਹੈ। ਇਸ ਕਰਕੇ ਕਹਿੰਦੇ ਆਸਾ ਮਨਸਾ ਨੂੰ ਜਲਾ ਦੇ ਤੇ ਆਪਣੇ ਆਪ ਨੂੰ ਮਹਿਮਾਨ ਸਮਝ, ਕਿਉਂਕਿ ਆਪਾਂ ਨਾਸ਼ਵਾਨ ਜਗਤ ਦੇ ਵਿੱਚ ਆਏ ਹੋਏ ਹਾਂ ਤੇ ਇਹ ਸਰੀਰ ਵੀ ਨਾਸ਼ਵਾਨ ਹੈ। ਫਿਰ ਕਹਿੰਦੇ ਸਤਿਗੁਰ ਕੇ ਭਾਣੇ ਪੀ ਚੱਲੇ ਤਾਂ ਦਰਗਹਿ ਪਾਵੇ ਮਾਣ। ਜੇ ਆਪਾਂ ਸਤਿਗੁਰੂ ਦੇ ਭਾਣੇ 'ਚ ਆ ਜਾਈਏ, ਜਿਵੇਂ ਉਹਨਾਂ ਨੇ ਵਿਧਾਨ ਬਣਾਇਆ, ਸਵਾਸਾਂ ਦਾ ਧਨ ਬਖਸ਼ਿਆ, ਸਵਾਸਾਂ ਦਾ ਧਨ ਉਹਨਾਂ ਦੇ ਨਿਰਗੁਣ ਦੇ ਖਜ਼ਾਨੇ 'ਚ ਆਪਾਂ ਜਮ੍ਹਾਂ ਕਰਾਉਣ ਲੱਗ ਜਾਈਏ, ਮਹਾਰਾਜ ਕਹਿੰਦੇ ਫਿਰ ਦਰਗਾਹ ਵਿੱਚ ਮਾਣ ਮਿਲ ਸਕਦਾ, ਕਿਉਂਕਿ ਸਵਾਸਾਂ ਦਾ ਧਨ ਜਦ ਤੱਕ ਜਮ੍ਹਾਂ ਨਹੀਂ ਕਰਾਵਾਂਗੇ, ਇਹਨਾਂ ਵਿਚਾਰਾਂ ਤੋਂ ਰਹਿਤ ਨਹੀਂ ਹੋਵਾਂਗੇ, ਉਸ ਨਾਮ ਤੱਕ, ਉਸ ਅਨਹਦ ਧੁਨ ਤੱਕ ਨਹੀਂ ਪਹੁੰਚ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦੇ ਭਾਣੇ ਦੇ ਵਿੱਚ ਹੀ ਚੱਲੋ, ਸ਼ਬਦ ਵਿੱਚ ਹੀ, ਸ਼ਬਦ ਨੂੰ ਸੁਣੋ, ਇਹੀ ਭਾਣੇ ਚੱਲਣਾ ਤਾਂ ਕਿ ਦਰਗਾਹ 'ਚ ਮਾਣ ਮਿਲੇਗਾ। ਤੇ ਫਿਰ ਕਹਿੰਦੇ ਨੇ ਨਾਨਕ ਜੇ ਨਾਮ ਨਾ ਚੇਤਨੀ ਤਿਨ ਧਿਗ ਪੈਨਣ ਧਿਗ ਖਾਣ। ਕਹਿੰਦੇ ਇਹ ਦੇਖੋ ਇੱਥੇ ਗੱਲ ਕਰਤੀ ਵੀ ਕਹਿੰਦੇ ਧ੍ਰਿਗ ਉਹਨਾਂ ਦਾ ਪਹਿਨਣਾ ਤੇ ਧਿਕਾਰ ਹੈ ਖਾਣ ਤੇ, ਜਿਹੜੇ ਉਸ ਨਾਮ ਨੂੰ ਮਨੁੱਖਾ ਦੇਹੀ 'ਚ ਆ ਕੇ ਪ੍ਰਗਟ ਨਹੀਂ ਕਰਦੇ ਤੇ ਉਸ ਨਾਮ ਨੂੰ ਨਹੀਂ ਸੁਣਦੇ, ਆਪਣੀ ਚੇਤਨਾ ਦੇ ਵਿੱਚ ਨਹੀਂ ਵਸਾਉਂਦੇ, ਤੇ ਕਹਿੰਦੇ ਉਹਨਾਂ ਦਾ ਆਣਾ ਤੇ ਪਹਿਨਣਾ ਤੇ ਖਾਣਾ ਵੀ ਧਿਕਾਰਯੋਗ ਹੈ।
ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।